ਪੰਜਾਬ ਸਰਕਾਰ ਨੇ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਲਈ ਸਕੀਮ ਸ਼ੁਰੂ ਕੀਤੀ ਸੀ, ਪਰ ਹੁਣ ਆਯੂਸ਼ਮਾਨ ਕਾਰਡ ਦੇ ਨਾਮ ਤੇ ਵੀ ਲੋਕਾਂ ਨਾਲ ਵੱਡੀ ਠੱਗੀ ਵੱਜ ਰਹੀ ਹੈ। ਮਾਮਲਾ ਅੰਮ੍ਰਿਤਸਰ ਦੇ ਸ਼ੇਰਟਾ ਇਲਾਕੇ ਦਾ ਹੈ, ਜਿੱਥੇ ਉਸ ਵੇਲੇ ਹੜਕੰਪ ਮਚ ਗਿਆ ਜਦੋਂ ਇਲਾਕੇ ਵਿੱਚ ਆਯੂਸ਼ਮਾਨ ਕਾਰਡ ਬਣਾਉਣ ਦੇ ਨਾਮ ਤੇ ਵੱਜ ਰਹੀ ਠੱਗੀ ਦਾ ਵੱਡਾ ਪਰਦਾਫਾਸ਼ ਕੀਤਾ ਗਿਆ ਤੇ ਨੌਜਵਾਨਾਂ ਦੇ ਕੋਲੋਂ ਕਾਰਡ ਲਏ ਗਏ ਤੇ ਪੈਸੇ ਵਾਪਸ ਕਰਵਾਏ ਗਏ। ਇਸ ਮੌਕੇ ਲੋਕਾਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇਲਾਕੇ 'ਚ ਕੁਝ ਨੌਜਵਾਨਾਂ ਵੱਲੋਂ ਕਾਰਡ ਬਣਾਉਣ ਦੇ ਨਾਮ ਤੇ ਪੈਸੇ ਲਏ ਜਾ ਰਹੇ ਨੇ। ਜਦੋਂ ਇਸ ਸੰਬੰਧੀ ਉਹ ਪਹੁੰਚੇ ਤਾਂ ਨੌਜਵਾਨਾਂ ਤੋਂ ਪੈਸੇ ਵਾਪਸ ਕਰਵਾਏ ਨੇ। ਹਾਲਾਂਕਿ ਇਸ ਦੌਰਾਨ ਨੌਜਵਾਨਾਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਕੋਈ ਸੰਤੁਸ਼ਟੀਜਨਕ ਜਵਾਬ ਨਹੀਂ ਦੇ ਪਾਏ, ਜਿਸ ਤੋਂ ਬਾਅਦ ਇਹਨਾਂ ਖਿਲਾਫ ਕਾਰਵਾਈ ਕਰਨ ਦੀ ਗੱਲ ਕਹੀ ਜਾ ਰਹੀ ਹੈ।
ਕਿਸ ਜਗ੍ਹਾ ਤੇ ਤੁਸੀਂ ਕਾਰਡ ਬਣਾਉਣ ਆਏ ਜੇ?
ਆਪਾਂ ਧੱਕਾ ਕਲੋਨੀ ਇੱਥੇ ਖੰਡ ਵਾਲੇ ਦੇ ਲਾਗੇ।
ਹਾਂ, ਕਿਹੜੇ ਕਾਰਡ ਬਣਾਉਣ?
ਹਾਂਜੀ, ਆਯੁਸ਼ਮਾਨ ਕਾਰਡ ਬਣਾਉਣੇ ਭਾਈ।
ਸਰ, ਕਿੰਨੇ ਪੈਸੇ ਲਿੱਤੇ ਜਾ ਰਹੇ ਤੁਹਾਡੇ ਵੱਲੋਂ?
ਪੰਜਾਹ ਰੁਪਏ ਕਾਰਡ ਦੇ ਆਯੁਸ਼ਮਾਨ, ਪੰਜਾਹ ਰੁਪਏ ਕਾਰਡ ਦੇ ਲਈਦੇ ਭਾਈ ਬਣਾਉਣ ਦੇ।
ਕੋਈ ਫੀਸ ਹੈਗੀ ਸਰ ਉਹਦੀ? ਨਹੀਂ ਨਹੀਂ, ਸਰਕਾਰ ਵੱਲੋਂ ਕੋਈ ਫੀਸ ਹੈਗੀ ਆ?
ਭਾਈ ਜਿਹੜੀ ਚੀਜ਼ ਹੈਗੀ ਆ, ਆਪਾਂ ਪੰਜਾਹ ਰੁਪਏ ਦੇ ਕਾਰਡ ਦੇ ਲਈਦੇ, ਉਹਦੇ ਵਿੱਚ ਪ੍ਰਿੰਟ ਕੱਢ ਕੇ ਜਿਹੜਾ ਆਪਾਂ ਦੇਈਦਾ ਵਾ।
ਨਹੀਂ ਨਹੀਂ ਨਹੀਂ, ਪਹਿਲਾਂ ਮੈਨੂੰ ਆਹ ਦੱਸੋ, ਸਰਕਾਰ ਦੀ ਕੋਈ ਪਾਲਿਸੀ ਹੈਗੀ ਹੈ ਕਿ ਤੁਸੀਂ ਪੈਸੇ ਲੈ ਸਕਦੇ ਜੇ?
ਨਹੀਂ ਨਹੀਂ
ਭਾਈ ਆਪਾਂ ਸੀ ਐਸ ਸੀ ਸੈਂਟਰ ਲਿਆ, ਉਹਦੇ ਵਿੱਚ ਆਪਣਾ ਜਿਹੜਾ ਵਾ ਆਪਾਂ ਆਯੁਸ਼ਮਾਨ ਕਾਰਡ ਜਿਹੜਾ ਬਣਾ ਕੇ ਦੇਈਦਾ।
ਤੁਸੀਂ ਜਿਹੜਾ ਬੰਦੇ ਦਾ ਨਾਂ ਪਵਾਉਣ ਵਾਸਤੇ ਕਹਿੰਦੇ ਜੀ ਕਿ ਕਿਸੇ ਬੱਚੇ ਦਾ ਨਾਂ ਪਾਉਣਾ ਤੇ ਉਹਦਾ ਛੇ ਸੌ ਰੁਪਈਆ ਲੱਗੇਗਾ, ਕੋਈ ਇਸ ਤਰ੍ਹਾਂ ਦੀ ਕੋਈ ਫੀਸ ਹੈਗੀ ਹੈ?
ਉਹ ਤੁਸੀਂ ਦੁਕਾਨ ਤੇ
ਕਿਸ ਚੀਜ਼ ਦੀ?
ਇਹ ਰਾਸ਼ਨ ਕਾਰਡ 'ਚ ਕਿਸੇ ਬੱਚੇ ਦਾ ਨਾਂ ਪਾਉਣਾ।
ਉਹ ਭਾਈ ਸਾਈਡ ਦੇ ਜਿਹੜਾ ਹੈ ਆਪਣੇ ਚੱਲਣ ਦੀ ਆ, ਜਿਹੜੀ N F S C side ਹੈ, ਉਹਦੇ ਵਿੱਚ ਨਾਮ ਜਿਹੜੇ ਆ ਐਡ ਹੁੰਦੇ ਆ।
ਮੈਨੂੰ ਦੱਸੋ ਸਰ, ਕੋਈ ਸਰਕਾਰ ਦੀ ਪਾਲਿਸੀ ਹੈਗੀ ਹੈ ਕਿ ਤੁਸੀਂ ਬੱਚੇ ਦਾ ਨਾਂ ਪਾਓਗੇ ਤੇ ਉਹਦੇ ਪੈਸੇ ਲਓਗੇ?
ਕਿਸ ਚੀਜ਼ ਦਾ?
ਕਿ ਮੰਨ ਲਓ ਜੇ ਪੰਜ ਮੈਂਬਰ ਆ, ਛੇਵੇਂ ਬੱਚੇ ਦਾ ਨਾਂ ਪਾਉਣਾ ਵਾ ਉਹਨਾਂ ਦੇ ਪਰਿਵਾਰ 'ਚ ਕੋਈ ਛੇ ਸੌ ਰੁਪਈਆ ਲਿਆ ਜਾ ਰਿਹਾ, ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਪਾਲਿਸੀ ਹੈਗੀ ਆ?
ਹੂੰ ਹਾਂਜੀ ਭਾਈ ਜਿਹੜੇ ਆਪਾਂ ਰਾਸ਼ਨ ਕਾਰਡ ਦੇ ਵਿੱਚ ਨਾਮ ਐਡ ਕਰਾਂਗੇ ਤੇ ਉਹ ਉਸ ਚੀਜ਼ ਦੀ ਜਿਹੜੀ ਆਪਾਂ ਗੱਲ ਕਰਨ ਦੇ ਆ, ਤੇ ਉਹ ਹਜੇ
ਉਹ ਸਰ, ਮੈਂ ਕਿਹਾ ਸਰਕਾਰ ਦੀ ਕੋਈ ਪਾਲਿਸੀ ਹੈਗੀ ਆ ਕਿ ਤੁਸੀਂ ਪੈਸੇ ਲੈ ਸਕਦੇ ਜੇ?
ਭਾਈ ਹਾਲੇ ਇਸ ਵਕਤ ਜਿਹੜੇ ਆਪਾਂ ਬਣਾਉਂਦੇ ਆ ਆਯੁਸ਼ਮਾਨ ਕਾਰਡ ਬਣਾਉਂਦੇ ਆ, ਠੀਕ ਹੈ।
ਮੈਂ ਉਸੀ ਮੈਂ
ਹਾਂ
ਪਰ
ਕਾਰਡਾਂ ਦੀ ਗੱਲ ਕਰਨ
ਹਾਂ
ਲੇਕਿਨ ਭਾਜੀ, ਤੁਸੀਂ ਰਾਸ਼ਨ ਕਾਰਡ ਦੀ ਵੀ ਗੱਲ ਕੀਤੀ, ਪਰ ਇਹੋ ਜਿਹੀ ਕੋਈ ਪਾਲਿਸੀ ਨਹੀਂ, ਕਿਉਂਕਿ ਪਿਛਲੇ ਦੋ ਸਾਲਾਂ ਤੋਂ ਉੱਤੋਂ ਜਿਹੜੇ ਰਾਸ਼ਨ ਕਾਰਡ ਦੀ ਜਿਹੜੀ ਸਾਈਟ ਆ ਉਹ
ਡਿਆ, ਰਾਸ਼ਨ ਕਾਰਡ ਦੀ ਤੁਸੀਂ ਗੱਲ ਕਰਨ ਦੇ ਕਿ ਇਸ ਤਰ੍ਹਾਂ ਦੀ ਕੋਈ ਪਾਲਿਸੀ ਹੈਗੀ ਆ?
ਹਾਂ
ਬੰਦ ਆ,
ਇਹ ਬਿਲਕੁਲ ਬੰਦ ਪਈ ਆ।
ਕੌਣ ਕਹਿੰਦਾ ਭਾਈ?
ਕਿਉਂਕਿ ਤੁਹਾਡੇ ਅਫਸਰਾਂ ਨਾਲ ਗੱਲ ਹੋਈ ਭਾਜੀ।
ਮੈਂ ਕਹਿ ਰਿਹਾ ਸਰ, ਮੈਂ ਮੀਡੀਆ 'ਚ ਮੈਂ ਕਹਿ ਰਿਹਾ, ਮੈਂ ਕਹਿ ਰਿਹਾ ਵਾ।
ਭਾਜੀ ਮੈਂ ਮੈਂ ਗੱਲ ਕਰ ਰਿਹਾ ਨਾ ਵੀ ਆਪਾਂ ਇਸ ਵਕਤ ਕਿਹੜੇ ਕਾਰਡ ਬਣਾਉਂਦੇ ਆ, ਆਪਾਂ ਕਾਰਡ ਬਣਾਉਂਦੇ ਆ ਆਯੁਸ਼ਮਾਨ ਕਾਰਡ ਬਣਾਉਂਦੇ ਪਏ।
ਹਾਂਜੀ, ਜੇ ਤੁਸੀਂ ਆਯੁਸ਼ਮਾਨ ਕਾਰਡ ਬਣਾ ਰਹੇ ਜੇ ਤੇ ਤੁਸੀਂ ਇੱਕ ਬੰਦਾ ਮੁੰਡਾ ਤੁਹਾਡੇ ਕੋਲ ਆਇਆ ਵਾ, ਠੀਕ ਹੈ, ਉਹਨੇ ਕਿਹਾ ਕਿ ਮੈਂ ਆਪਣੇ ਬੇਟੇ ਦਾ ਨਾਂ ਲਵਾਉਣਾ ਲਿਖਾਉਣਾ ਉਹਦੇ ਵਿੱਚ ਕਾਰਡ ਦੇ ਵਿੱਚ, ਆ ਜਿਹੜਾ ਨੀਲਾ ਕਾਰਡ ਆ ਕੋਈ ਵੀ ਆ, ਤੁਸੀਂ ਉਹਦੇ ਕੋਲ ਕਿਹਾ ਕਿ ਮੈਂ ਛੇ ਸੌ ਰੁਪਈਆ ਲਾਂਗਾ ਤੇ ਪੰਜ ਸੌ ਰੁਪਈਆ ਸਰਕਾਰੀ ਫੀਸ ਆ, ਇਸ ਤਰ੍ਹਾਂ ਦੀ ਕੋਈ ਗੱਲ?
ਹਾਂਜੀ ਹਾਂਜੀ ਹਾਂਜੀ। ਕਾ ਕਿਹੜੇ ਕਾਰਡ 'ਚ ਭਾਜੀ? ਇਹਦੇ ਵਿੱਚ ਆਪਾਂ ਜਿਹੜੀ ਫੀ ਆਪਾਂ ਕੰਮ ਕਰਦੇ, ਠੀਕ ਹੈ, ਮੈਂ ਉਹ 'ਚ ਘੰਟਾ ਡੇਢ ਘੰਟਾ ਜਿਹੜਾ ਲੱਗਦਾ ਉਸ ਚੀਜ਼ ਦੇ ਵਿੱਚ, ਠੀਕ।
ਸਰ ਦੇਖੋ,
ਇਹ ਤੁਸੀਂ
ਮਿਹਨਤ ਹਾਂ
ਇਹ ਤਾਂ ਤੁਹਾਡੀ ਸਿਰਦਰਦੀ ਨਾ, ਤੁਸੀਂ ਸੇਵਾ ਕਰਦੇ ਜਾਂ ਕੀ ਕਰਨ ਦੇ।
ਨਹੀਂ
ਮੈਨੂੰ ਆਹ ਦੱਸੋ, ਸਰਕਾਰ ਦੀ ਕੋਈ ਚਵਾਨੀ ਦੀ ਵੀ ਪਾਲਿਸੀ ਹੈ ਕਿ ਸਰਕਾਰ ਨੇ ਕਿਹਾ ਜਾ ਕੇ ਕਾਰਡ ਬਣਾਓ ਤੇ ਰੁਪਈਆ ਵੀ ਲੈ ਲਓ ਕਿਸੇ ਤੋਂ?
ਤੇ ਅਸੀਂ ਭਾਈ ਜਿਹੜਾ ਆਪਣੀ ਮਿਹਨਤ, ਅਸੀਂ ਆਪਣੀ ਮਿਹਨਤ ਤੇ ਲੈਂਦੇ, ਠੀਕ ਹੈ।
ਨਾ ਕਿੰਨੇ ਤੁਹਾਡੇ ਕੋਲ ਕੋਈ ਇਹਦਾ ਕ- ਆ- ਆਪਣਾ ਜਿਹੜਾ
ਜਿਹੜੀ
ਆਇਡੈਂਟੀ ਕਾਰਡ
ਕਾਰਡ ਆ, ਆਇਡੈਂਟੀ ਕਾਰਡ, ਕੋਈ ਕਾਰਡ ਵਿਖਾ ਦਿਓ ਸਰ।
ਸੀ ਐਸ ਸੀ ਸੈਂਟਰ ਹੈ ਆਪਣੇ ਕੋਲ ਭਾਈ, ਦਿਖਾ ਦੇਣ, ਕੋਈ ਦਿਖਾ ਦੇਣੇ, ਕੋਈ ਗੱਲ ਨਹੀਂ ਉਸ ਚੀਜ਼ ਦੀ।
ਉਹਦਾ ਕੋਈ ਤੁਹਾਨੂੰ ਕੋਈ ਕਾਰਡ ਤੇ ਇਸ਼ੂ ਕੀਤਾ ਹੋਏਗਾ ਨਾ, ਕਾਰਡ ਇਸ਼ੂ ਕੀਤਾ ਹੋਏਗਾ ਨਾ, ਤੁਹਾਡੇ ਕੋਲ
ਪਰ ਤੁਸੀਂ ਸਰ
ਕਾਹਦਾ ਗੌਰਮੈਂਟ ਵੱਲੋਂ ਨਹੀਂ ਹੈਗਾ ਇਹ ਚੀਜ਼, ਅਸੀਂ ਨਾ ਕਿਸੇ ਨੂੰ ਆਖੀ ਆ ਵੀ ਅਸੀਂ
ਕੋਈ ਲਾਇਸੈਂਸ ਜਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ? ਹਾਂਜੀ
ਫਿਰ
ਪਰ ਸਰ
ਸਰਕਾਰੀ ਬੰਦੇ ਆ, ਠੀਕ ਹੈ।
ਤੁਸੀਂ ਦੁਕਾਨ ਖੋਲੋ ਨਾ।
ਹਾਂ
ਪਰ ਤੁਸੀਂ ਰਾਸ਼ਨ ਕਾਰਡ ਦੀ ਵੀ ਗੱਲ ਕਰਦੇ ਪਏ ਹੋ।
ਇਹਨੂੰ ਫਿਰ ਇਸ ਤਰ੍ਹਾਂ ਦੀ ਤੁਸੀਂ ਚਾਹੀਦਾ ਕਿ ਤੁਹਾਨੂੰ ਕੋਈ ਦੁਕਾਨਦਾਰੀ ਹੋਣੀ ਚਾਹੀਦੀ ਹੈ, ਕੋਈ ਦੁਕਾਨ ਖੋਲੋ ਕਿ ਨਾ ਕਿ ਤੁਸੀਂ ਆ ਕੇ ਲੋਕਾਂ ਨੂੰ ਗੁੰਮਰਾਹ ਕਰੋ, ਉਹਨਾਂ ਕੋਲ ਪੰਜਾਹ ਪੰਜਾਹ ਰੁਪਏ ਲੈਂਦੇ ਜੇ।
ਹਾਂਜੀ ਭਾਈ ਅਸੀਂ ਆਯੁਸ਼ਮਾਨ ਕਾਰਡ ਜਿਹੜਾ ਬਣਾਉਂਦੇ ਉਹਦਾ ਪੰਜਾਹ ਰੁਪਈਏ ਲਈਦੇ, ਜਿਹੜੀ ਚੀਜ਼ ਕਹਿੰਦੇ ਉਹ ਹੈਗੀ ਆ, ਠੀਕ ਹੈ।
ਜਦੋਂ ਇਹ ਚਲੀ ਜਾਣਗੇ ਤੇ ਕਿੱਥੋਂ ਆਪਾਂ ਲੱਭਣਾ ਇਹਨਾਂ ਨੂੰ?
ਭਾਈ ਜਿਹੜੇ ਕਾਰਡ ਆ ਨਾ ਆਪਾਂ ਬਣਾ ਕੇ ਤੇ ਨਾਲੇ ਪੀ ਡੀ ਐਫ ਜਿਹੜੀ ਆ ਉਹ ਫੋਨ ਦੇ ਵਿੱਚ ਤੁਹਾਡੇ ਜਿਹੜੇ ਕਾਰਡ ਭੇਜ ਦਈਦੇ ਆ, ਠੀਕ ਆ।
ਓ ਯਾਰ, ਅੱਜ ਜੀ ਮੈਨੂੰ ਨਾ ਪੰਦਰਾਂ ਕੁ ਮਿੰਟ ਪਹਿਲਾਂ, ਵੀਹ ਮਿੰਟ ਪਹਿਲਾਂ ਫੋਨ ਆਇਆ ਕਿ ਕਲੋਨੀ ਚੋਂ ਹੀ ਵੀ ਇੱਥੇ ਨਾ ਕੋਈ ਮੁੰਡੇ ਆਏ ਆ ਕਾਰਡ ਬਣਾਉਣ ਦੇ ਆਯੁਸ਼ਮਾਨ ਦੇ, ਇੱਕ ਤੇ ਉਹ ਕਿਸੇ ਕੋ ਪੰਜਾਹ, ਕਿਸੇ ਕੋ ਸੌ ਰੁਪਈਆ ਇਸ ਤਰ੍ਹਾਂ ਲਈ ਜਾ ਰਹੇ ਆ, ਤੇ ਰਾਸ਼ਨ ਕਾਰਡ ਦਾ ਵੀ ਕਹਿੰਦੇ ਜੇ ਨਾ ਐਡ ਕਰਾਉਣਾ ਵਾ ਤੇ ਛੇ ਸੌ ਰੁਪਈਆ ਲਵਾਂਗੇ।
ਸਰ ਉਹ ਤੇ
ਮੈਂ ਉਸੇ ਵੇਲੇ ਹੀ ਬਾਥਰੂਮ ਜਲਦੀ ਜਲਦੀ ਆਇਆ, ਵੇਖਿਆ ਤੇ ਇਹਨਾਂ ਨੇ ਘੱਟੋ ਘੱਟ ਦੋ ਢਾਈ ਹਜ਼ਾਰ ਰੁਪਈਆ ਦਿਹਾੜੀ ਪਾ ਚੁੱਕੇ ਸੀ ਅੱਧੇ ਪੌਣੇ ਘੰਟੇ 'ਚ। ਫਿਰ ਮੈਂ ਵੇਖਿਆ ਆਯੁਸ਼ਮਾਨ ਵਾਲਾ ਮੁੰਡਾ ਸੱਦਿਆ, ਮੈਂ ਵੀ ਇਹ ਕੋਈ ਫੀਸ ਹੈਗੀ ਆ? ਕਹਿੰਦੇ ਜੀ ਨਹੀਂ, ਅਸੀਂ ਤਾਂ ਆਪਣੀ ਮਿਹਨਤ ਲੈਣੇ ਆ। ਮੈਂ ਕਿਹਾ ਜੇ ਮਿਹਨਤ ਲੈਣੀ ਆ ਤੁਸੀਂ ਆਪਣੀ ਦੁਕਾਨਦਾਰੀ ਚਲਾਉਣੀ ਕਿ ਦੁਕਾਨ 'ਚ ਚਲਾਓ। ਇੱਦਾਂ ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਗੁੰਮਰਾਹ ਕਰਕੇ ਅੱਗੇ ਤਾਂ ਸਰਕਾਰ ਕੁਛ ਦੇਣ ਨਹੀਂ ਦਈ, ਧੱਕਾ ਕਰ ਰਹੀ ਆ, ਅਤੇ ਉੱਤੋਂ ਇਹੋ ਜਿਹੇ ਲੋਕੀ ਆ ਜਾਂਦੇ ਆਪਣੀ ਦੁਕਾਨਦਾਰੀਆਂ ਚਲਾਉਣ। ਫਿਰ ਜੀ ਆਹ ਮੇਰੇ ਕੋਲ ਲਿਸਟ ਆ, ਜਿੰਨੇ ਵੀ ਪੈਸੇ ਇਹਨਾਂ ਨੇ ਕੀਤੇ ਸੀ ਇਕੱਠੇ ਆ, ਮੈਂ ਸਾਰੇ ਪੈਸੇ ਇਹਨਾਂ ਕੋਲ ਵਾਪਸ ਕਰਾਏ ਆ ਜੀ। ਸਾਰੇ ਪੈਸੇ ਇਕੱਲੇ ਇਕੱਲੇ ਬੰਦੇ ਨੂੰ ਜਿੰਨੇ ਜਿੰਨੇ ਪੈਸੇ ਇਹਨਾਂ ਨੇ ਲਿਖੇ ਸੀ ਓਨੇ ਓਨੇ ਪੈਸੇ ਵਾਪਸ ਕਰਾਏ ਆ।
ਕੱਲੇ ਕੱਲੇ ਬੰਦੇ ਨੂੰ ਦਵਾਏ?
ਕਦੀ ਕਿਸੇ ਕੋਲ ਗੂਗਲ ਪੇ ਵੀ ਕਰਾਏ, ਉਹ ਵੀ ਇਹਨਾਂ ਕੋਲ ਗੂਗਲ ਪੇ ਵਾਪਸ ਕਰਾਏ ਆ। ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ ਵੀ ਅੱਗੇ ਤੁਸੀਂ ਬਹੁਤ ਧੱਕਾ ਕਰ ਰਹੇ ਹੋ। ਦੋ ਸਾਲ ਹੋ ਗਏ ਤੁਹਾਡੀ ਸਰਕਾਰ ਆਈ ਨੂੰ, ਲਾਰੇ ਲੱਪਿਆਂ ਵਾਲੀ ਸਰਕਾਰ, ਬੋਰਡਾਂ ਵਾਲੀ ਸਰਕਾਰ ਗਿਣੀ ਜਾ ਰਹੀ ਆ, ਪਰ ਇੱਦਾਂ ਦਾ ਧੱਕਾ ਅਸੀਂ ਆਪਣੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਦੀ ਨਹੀਂ ਚੱਲਣ ਦੇਵਾਂਗੇ। ਇਸ ਲਈ ਯੂਥ ਕਾਂਗਰਸ ਵੱਧ ਤੋਂ ਵੱਧ ਤੁਹਾਡਾ ਵਿਰੋਧ ਕਰੂਗੀ। ਤੁਸੀਂ ਕਿਰਪਾ ਕਰੋ ਆਪਣੀਆਂ ਜੇ ਇਹਨਾਂ ਨੂੰ ਕਹੋ ਦੁਕਾਨਦਾਰੀਆਂ ਚਲਾਉਣੀਆਂ, ਇਹੋ ਜਿਹੀਆਂ ਦੁਕਾਨਦਾਰੀਆਂ ਚਲਾਉਣ ਵਾਲਿਆਂ 'ਤੇ ਪਰਚੇ ਹੋਣੇ ਚਾਹੀਦੇ ਆ। ਇਹਨਾਂ ਨੇ ਇੱਕ ਕਿਸੇ ਪ੍ਰਧਾਨ ਨਾਲ ਮੇਰੀ ਗੱਲ ਕਰਾਈ, ਉਹ ਕਹਿੰਦਾ ਵੀ ਯਾਰ ਇਹ ਦਿਹਾੜੀ ਤੋੜ ਕੇ ਆਏ, ਮਿਹਨਤ ਕਰਨ ਦੇ ਆ, ਤੁਸੀਂ ਇਹਨਾਂ ਨੂੰ ਰੋਕਣ ਦੇ ਜੇ। ਤੇ ਮੈਂ ਕਿਹਾ ਕੋਈ ਫੀਸ ਹੈਗੀ ਆ? ਕਹਿੰਦੇ ਤੀਹ ਪੈਂਤੀ ਰੁਪਈਏ ਹੈਗੀ ਆ। ਮੈਂ ਕਿਹਾ ਜੇ ਤੀਹ ਪੈਂਤੀ ਪੈਸੇ ਵੀ ਹੋਊਗੀ, ਮੈਨੂੰ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ। ਤੇ ਇਹ ਨਜਾਇਜ਼ ਧੱਕਾ ਨਹੀਂ ਅਸੀਂ ਹੋਣ ਦੇਣਾ। ਤੇ ਇਸ ਕਰਕੇ ਅਸੀਂ ਆਮ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣ ਦੀ ਲੋੜ ਨਹੀਂ ਆ।
ਉਹਨਾਂ ਨੂੰ
ਤੁਸੀਂ ਆਪਣੀਆਂ ਜੇ ਕੰਮ ਕਰਨੇ ਆ, ਸਰਕਾਰੀ ਅਦਾਰਿਆਂ ਦੇ ਵਿੱਚ ਜਾ ਕੇ ਕੰਮ ਕਰਾਓ। ਹਰ ਬੈਂਕ ਸਰਕਾਰੀਆਂ ਦੇ ਵਿੱਚ ਕਾਰਡ ਬਣ ਰਹੇ ਆ, ਫਿਰ ਡਾਕਖਾਨਿਆਂ 'ਚ ਕਾਰਡ ਬਣ ਰਿਹਾ। ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣ ਤੋਂ ਬਚੋ। ਇਹੋ ਜਿਹੇ ਲੋਕਾਂ ਤੁਹਾਡੇ ਕੋਲ ਪੈਸੇ ਇਕੱਠੇ ਕਰ ਜਾਣੇ ਆ, ਤੁਹਾਨੂੰ ਪੀ ਡੀ ਐਫ ਸੈਂਡ ਕਰ ਦੇਣਾ, ਉਹਦਾ ਬਣਨਾ ਕੁਝ ਨਹੀਂ ਆ, ਫਿਰ ਤੁਸੀਂ ਕਹਿਣਾ ਵਾ ਵੀ ਸਾਡਾ ਬਣਿਆ ਕੁਝ।
ਅੱਜ ਤੇ ਪਤਾ ਲੱਗ ਗਿਆ ਜੀ, ਤੁਹਾਨੂੰ ਕਿਸੇ ਨੇ ਕਾਲ ਕਰਤੀ, ਕਿਸੇ ਸਮਝਦਾਰ ਬੰਦੇ ਨੇ ਤੁਹਾਨੂੰ ਕਾਲ ਕਰਤੀ, ਤੇ ਪੂਰੇ ਅੰਮ੍ਰਿਤਸਰ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਕੰਮ ਚੱਲਦੇ ਪਏ, ਉੱਥੋਂ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਹੂੰ ਹਾਂਜੀ, ਉਹੀ ਮੈਂ ਕਹਿ ਰਿਹਾ ਵੀ ਲੋਕਾਂ ਨੂੰ ਲੋਕਾਂ ਨੂੰ ਸਮਝਦਾਰ ਹੋਣਾ ਚਾਹੀਦਾ ਵਾ ਕਿ ਇਹੋ ਜਿਹੇ ਲੋਕਾਂ ਨੂੰ ਜਿਹੜੇ ਆਏ ਆ ਇਹਨਾਂ ਤੋਂ ਗੁੰਮਰਾਹ ਹੋਣ ਦੀ ਲੋੜ ਨਹੀਂ ਆ। ਮੈਂ ਤਦੇ ਕਹਿੰਦਾ ਵੀ ਜੇ ਕੋਈ ਵੀ ਕਾਰਡ ਬਣਾਉਣਾ, ਸਰਕਾਰੀ ਹੋਸਪਿਟਲ ਦੇ ਵਿੱਚ, ਗੁਰੂ ਨਾਨਕ ਹੋਸਪਿਟਲ ਦੇ ਵਿੱਚ ਕਾਰਡ ਬਣਦੇ ਆ, ਸਰਕਾਰੀ ਡਾਕਖਾਨਿਆਂ ਦੇ ਵਿੱਚ ਕਾਰਡ ਬਣਦੇ ਆ, ਸਰਕਾਰੀ ਸਿਵਲ ਹੋਸਪਿਟਲ ਦੇ ਵਿੱਚ ਕਾਰਡ ਬਣਦੇ ਆ, ਹਰ ਇਲਾਕੇ ਦੇ ਵਿੱਚ ਜਿੱਥੇ ਸਰਕਾਰੀ ਕਾਰਡ ਆ ਉਹ ਸਾਰੇ ਬਣ ਰਹੇ ਆ। ਇਸ ਕਰਕੇ ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣਾ ਨਹੀਂ ਚਾਹੀਦਾ।